ਆਹ ਸ਼ੇਅਰ ਮਾਰਕੀਟ ਜੀ ਸਿਖਾਉਣ ਅੱਧੀ ਦੁਨੀਆ ਲੱਗ ਗਈ ਸੀ, ਪਰ ਉਹਦੇ ਵਿੱਚੋਂ 70-80% ਤਾਂ ਲੋਕਾਂ ਨੇ ਸ਼ਟਰ ਹੀ ਸਿੱਟ ਤੇ ਆਪਦੇ ਇੰਸਟੀਚਿਊਟਾਂ ਦੇ, ਪਰ ਜਿਹੜੇ ਇਮਾਨਦਾਰ ਬਚ ਗਏ ਉਹੀ ਆ ਮਾਰਕੀਟ ਦੇ ਵਿੱਚ। ਆਹ ਦੇਖੋ ਬਾਈ ਨੇ ਸਰਦਾਰ ਟ੍ਰੇਡਰਸ ਜੀਰੇ ਵਾਲੇ। ਕੋਈ ਚਾਰ ਪੈਸੇ ਹੁਣ ਬਚਦੇ ਨੇ ਕਿ ਜਮਾਂ ਕੰਮ ਠੱਪ ਹੀ ਆ ਸ਼ੇਅਰ ਮਾਰਕੀਟ ਦਾ?
ਅੱਜ ਦਾ ਹੁਣ ਪ੍ਰੋਫਿਟ $2500 ਲਾਈਵ ਚੱਲਦਾ ਪਿਆ ਜੀ।
$2500 ਲਾਈਵ ਚੱਲਦਾ ਬਾਈ, ਆਹ ਦੇਖ ਲਓ ਤੁਹਾਡੇ ਸਾਹਮਣੇ ਹੈਗਾ, ਠੀਕ ਹੈ। ਬਾਕੀ ਤੁਸੀਂ ਵੀ ਕਲੀਅਰ ਕਰਨਾਗਾ। ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਇਹ ਕਿਵੇਂ ਬਣਦਾ ਬਾਈ?
ਦੇਖੋ ਜੀ, ਕ੍ਰਿਪਟੋ ਟ੍ਰੇਡਿੰਗ ਹੁੰਦੀ ਆ ਜਿਹੜੀ 24 ਘੰਟੇ ਕ੍ਰਿਪਟੋ ਮਾਰਕੀਟ ਚੱਲਦੀ ਆ।
ਠੀਕ ਹੈ।
ਇਹਦੇ 'ਚ ਬਹੁਤ ਸਾਰੀ ਓਪਰਚੁਨਿਟੀ ਹੁੰਦੀ ਆ, ਆਪਾਂ ਟ੍ਰੇਡ ਕਰਦੇ ਆ ਤੇ ਪੈਸੇ ਬਣਾਉਣੇ ਆ।
ਤੇ ਹੁਣ ਜੇ ਇਹ ਕਿਸੇ ਨੇ ਸਿੱਖਣਾ ਤਾਂ ਕਿੱਥੇ ਆਉਣਾ ਪਊ, ਕਿਵੇਂ ਸਿਖਾਉਣੇ ਤੁਸੀਂ?
ਦੇਖੋ ਜੀ, ਆਨਲਾਈਨ ਆਫਲਾਈਨ ਦੋਨੇ ਕਲਾਸਾਂ ਅਵੇਲੇਬਲ ਨੇ।
ਤੇ ਮਤਲਬ ਇਹਦੇ ਵਿੱਚ ਕੋਈ ਐਂ ਰਿਸਕ ਤਾਂ ਨਹੀਂਗਾ ਵੀ ਬੰਦੇ ਦੇ ਪੈਸੇ ਮਰ ਜਾਣਗੇ?
ਨਹੀਂ ਜੀ ਨਹੀਂ, ਇੱਥੇ ਆਪਾਂ ਬਲਕਿ ਆਪਦੇ ਕੋਲੋਂ ਫੰਡ ਪ੍ਰੋਵਾਈਡ ਕਰਦੇ ਹਾਂ। ਜੇ ਕੋਈ ਵਧੀਆ ਟ੍ਰੇਡਰ ਹੈਗਾ, ਜਿਹਦੇ ਕੋਲ ਸਕਿੱਲ ਹੈਗੀ ਆ, ਆਪਣੇ ਵਧੀਆ ਸਿੱਖਿਆ ਦਾ, ਤੇ $5000 ਅਸੀਂ ਆਪਦੇ ਕੋਲੋਂ ਦਿੰਦੇ ਟ੍ਰੇਡ ਕਰਨਾ। ਇੰਡੀਆ ਦਾ 4.5 ਲੱਖ ਰੁਪਏ ਬਣਦਾ।
ਇੰਡੀਆ ਦਾ 4.5 ਲੱਖ ਰੁਪਏ ਬਣ ਗਿਆ। ਤੇ ਲੈ ਜੇ ਤੁਸੀਂ ਇਮਾਨਦਾਰੀ ਨਾਲ ਸਿੱਖਣਾ ਹੈ ਸਾਰਾ ਸ਼ੇਅਰ ਮਾਰਕੀਟ ਦਾ, ਤਾਂ ਤੁਸੀਂ ਇੱਥੇ ਜੀਰੇ ਦੇ ਵਿੱਚ ਵੀ ਆ ਸਕਦੇ ਹੋ। ਕਿਸੇ ਵੀ ਦੁਨੀਆ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਆਨਲਾਈਨ ਕਲਾਸਾਂ ਲਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਹ ਸਕਰੀਨ ਤੇ ਨੰਬਰ ਚੱਲੀ ਜਾਂਦਾ WhatsApp ਤੇ ਮੈਸੇਜ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ।